ਖੁਸ਼ੀ ਆਇਆ ਪੁਣ ਵਿੱਚ ਪਿੰਡ ਖੈਰੜਾ ਅਸ਼ਰਵਾਲ ਵਿੱਚ ਚਾਰ ਮੁਕਾਬਲੇ ਹੋਏ ਨੇ ਗੁਰਬਾਣੀ ਕੰਠ ਗੁਰਬਾਣੀ ਕੀਰਤਨ ਅਤੇ ਕਵਿਸ਼ਰੀ ਤੇ ਸਵਾਲ ਜਵਾਬ ਇਹਨਾਂ ਚਾਰਾਂ ਕੰਪੀਟੀਸ਼ਨ ਦੇ ਵਿੱਚ ਮੈਂ ਭਾਗ ਲਿਆ ਤੇ ਇਹਨਾਂ ਚਾਰਾਂ ਦੇ ਵਿੱਚੋਂ ਮੈਂ ਜਿੱਤ ਹਾਸਲ ਕੀਤੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਬੱਚੇ ਦੇ ਟੈਲੈਂਟ ਨੂੰ ਦੇਖ ਕੇ ਤੇ 24 5000 ਬੱਚਿਆਂ ਵਿੱਚੋਂ 1000 ਬੱਚਾ ਜਿਹੜਾ ਫਾਈਨਲ ਦੇ ਵਿੱਚ ਆਇਆ ਤੇ 1000 ਬੱਚਿਆਂ ਵਿੱਚੋਂ 24 ਬੱਚੇ ਹੋ ਸੀ ਜਿਨ੍ਹਾਂ ਨੇ ਚਾਰਾਂ ਕੰਪੀਟੀਸ਼ਨਸ ਦੇ ਵਿੱਚ ਪਾਰਟਿਸਿਪੇਟ ਕੀਤਾ ਸੀ ਉਹਨਾਂ ਬੱਚਿਆਂ ਦਾ ਉਹਨਾਂ ਨੇ ਦੁਬਾਰਾ ਟੈਸਟ ਲਿਆ ਅਤੇ ਉਹਨਾਂ ਬੱਚਿਆਂ ਚੋਂ ਫਿਰ ਉਹਨਾਂ ਨੇ ਇੱਕ ਸਰਵੋਤਮ ਬੱਚਾ ਜਿਹਨੂੰ 5 ਲੱਖ ਰੁਪਏ ਦਾ ਇਨਾਮ ਦਿੱਤਾ ਉਹਨਾਂ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਸਾਹਿਬ ਜੀ ਨੇ ਮੈਨੂੰ ਆਪਣੇ ਸਿਰ ਤੇ ਮੇਰ ਭਰਿਆ ਹੱਥ ਰੱਖ ਕੇ ਉਹਨਾਂ ਨੇ ਇਸ ਮੁਕਾਮ ਤੇ ਪਹੁੰਚਾਇਆ ਮੈਂ ਆਪਣੇ ਮਾਤਾ ਪਿਤਾ ਅਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਤੇ ਸਭ ਤੋਂ ਪਹਿਲਾਂ ਤਾਂ ਅੰਤਿਮ ਗੁਰਗ੍ਰਾਂ ਸੋਧਾ ਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੇਰੇ ਮਾਤਾ ਪਿਤਾ ਜੀ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਅਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਵੀ ਕਿਉਂਕਿ 2017 ਦੇ ਵਿੱਚ ਮੈਂ ਛੋਟੀ ਜੀ ਹੁੰਦੀ ਸੀ ਉਦੋਂ ਮੈਨੂੰ 5 ਪਿਆਰਿਆਂ ਦੇ ਨਾਮ ਮੂਲ ਮੰਤਰ ਗੁਰਮੰਤਰ ਇਹਨਾਂ ਚੀਜ਼ਾਂ ਦਾ ਪਤਾ ਸੀ ਅਤੇ ਗੁਰੂ ਗੋਬਿੰਦ ਸਿੰਘ ਸਟਡੀ ਸਰਕਲ ਵੱਲੋਂ ਪਿੰਡ ਡੂਮਨੀ ਵਾਲਾ ਫਿਰੋਜ਼ਪੁਰ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ ਜਿਦੇ ਵਿੱਚ ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜਿਆ ਗਿਆ ਉਦੋਂ ਮੇਰੇ ਮਾਤਾ ਜੀ ਨੇ ਮੈਨੂੰ ਗੋਦੀ ਵਿੱਚ ਬਿਠਾ ਕੇ ਤੇ ਮੂਲ ਮੰਤਰ ਦਾ ਪਾਠ ਅਤੇ ਪੰਜ ਪਿਆਰੇ ਦੇ ਨਾਮ ਮੈਂ ਉਦੋਂ ਬੋਲੇ ਸੀ ਤਾਂ ਉਦੋਂ ਮੇਰਾ ਪਹਿਲਾ ਪ੍ਰਾਈਜ਼ ਸਾਈਕਲ ਸੀ ਉਸ ਤੋਂ ਬਾਅਦ ਮੈਨੂੰ ਗੁਰਬਾਣੀ ਨਾਲ ਲੱਗਣ ਲੱਗੀ ਅਤੇ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਮੇਰੇ ਪਿਤਾ ਜੀ ਗੁਰੂ ਸੇਵਕ ਜੇ ਅਰਦਾਸ ਕਰਦੇ ਹਨ ਅਤੇ ਮੈਂ ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਗੁਰਬਾਣੀ ਕੰਠ ਕਰਦੀ ਹਾਂ ਤੇ ਦਰਬਾਰ ਸਾਹਿਬ ਵੀ ਮਤਲਬ ਸੇਕ এডਿਕੇਸ਼ਨ ਵੈਲਜਮ ਵੱਲੋਂ ਮੈਂ ਪੰਜ ਤਖਤਾਂ ਤੇ ਦਰਸ਼ਨ ਕਰ ਚੁੱਕੀ ਹਾਂ ਅਤੇ ਉੱਥੇ ਕੀਰਤਨ ਕਵਿਸ਼ਰੀ ਕਵਿਤਾ ਗਾਇਨ ਕਰ ਚੁੱਕੀ ਹਾਂ ਮੈਂ ਗੁਰਗੋਬਿੰਦ ਸਿੰਘ ਸਟਡੀ ਸਰਕਲ ਅਤੇ ਆਪਣੇ ਮਾਤਾ ਪਿਤਾ ਅਤੇ ਸ਼੍ਰੀ ਗੁਰੂਗ੍ਰੰਥ ਸਾਹਿਬ ਨੂੰ ਧੰਨਵਾਦ ਕਰਦੀ ਹਾਂ ਅਤੇ ਮੈਂ ਆਸ ਕਰਦੀ ਹਾਂ ਕਿ ਮੇਰੇ ਮਾਤਾ ਪਿਤਾ ਜੀ ਮੈਨੂੰ ਹੋਰ ਇਸ ਚੀਜ਼ੇ ਵਿੱਚ ਮਦਦ ਦੇਣ ਤਾਂ ਜੋ ਮੈਂ ਅੱਗੇ ਵੀ ਮੁਕਾਮ ਦੇ ਵਿੱਚ ਪਹੁੰਚਾਂ ਸਾਨੂੰ ਬਹੁਤ ਵਧੀਆ ਇਹ ਮਹਿਸੂਸ ਹੋ ਰਿਹਾ ਕਿਉਂਕਿ ਪਹਿਲੀ ਗੱਲ ਇਹ ਆ ਕਿ ਉਹ ਬੱਚਾ ਕਦੀ ਨਹੀਂ ਜਿੱਤਦਾ ਜਿਹੜਾ ਭਾਗ ਨਹੀਂ ਲੈਂਦਾ ਜੇ ਆਪਾਂ ਭਾਗ ਨਹੀਂ ਲਵਾਂਗੇ ਤੇ ਆਪਾਂ ਜਿੱਤਣ ਦੀ ਆਸ ਵੀ ਨਹੀਂ ਰੱਖ ਸਕਦੇ ਦੂਸਰੀ ਗੱਲ ਜਦੋਂ ਬੱਚੇ ਭਾਗ ਲੈਂਦੇ ਨੇ ਕਈਆਂ ਦਾ ਟਾਰਗੇਟ ਇਹ ਹੁੰਦਾ ਜਿਵੇਂ ਉਹਨਾਂ ਨੇ ਹਰੇਕ ਪ੍ਰਾਈਜ਼ ਵਿੱਚ ਰੱਖਿਆ ਸੀਗਾ ਵੀ ਪਹਿਲਾ ਇਨਾਮ ਜਿਹੜਾ ਆ 1 ਲੱਖ ਦਾ ਸੀਗਾ ਚਾਰਾਂ ਮੁਕਾਬਲਿਆਂ ਵਿੱਚੋਂ ਹਰੇਕ ਬੱਚੇ ਦਾ ਜਿਹੜਾ ਪਹਿਲਾ ਇਨਾਮ ਸੀ ਉਹ 1 ਲੱਖ ਦਾ ਰੱਖਿਆ ਗਿਆ ਸੀ ਉਹਨਾਂ ਚਾਰਾਂ ਮੁਕਾਬਲਿਆਂ ਤੋਂ ਹਟ ਕੇ ਜਿਹੜਾ ਇਹ ਇਨਾਮ ਸੀਗਾ ਸਰਵੋਤਮ ਇਨਾਮ ਜਿਹੜਾ ਉਹਨਾਂ ਨੇ ਇੱਕ ਬੱਚੇ ਨੂੰ ਦੇਣਾ ਸੀਗਾ ਜੋ ਕਿ ਗੁਰੂ ਸਾਹਿਬ ਜੀ ਨੇ ਬੇਟੀ ਪਲਕਬ੍ਰੀਤ ਕੌਰ ਦੀ ਝੋਲੀ ਪਾਇਆ ਪਰ ਸਾਨੂੰ ਇਸ ਚੀਜ਼ ਦੀ ਬਿਲਕੁਲ ਵੀ ਕਹਿਦੀ ਹੈ ਵੀ ਅਸੀਂ ਆਸ ਨਹੀਂ ਲਾਈ ਸੀ ਜਿੰਤੋਂ ਤੱਕ ਕਿ ਅਸੀਂ ਇਹ ਵੀ ਨਹੀਂ ਸੋਚਿਆ ਸੀ ਵੀ ਇਹ ਪਹਿਲੇ ਸਥਾਨ ਤੇ ਆਏਗੀ ਜਾਂ ਦੂਜੇ ਤੇ ਆਏਗੀ ਹਾਲੇ ਕਿ ਜਦੋਂ ਉਹਨਾਂ ਨੇ ਸਾਨੂੰ ਦੱਸਿਆ ਮਤਲਬ ਨਾਮ ਬੋਲਿਆ ਸਾਡੇ ਫੇਸ ਦੇ ਉਹ ਦੱਸ ਨਹੀਂ ਸਕਦੇ ਤੁਹਾਨੂੰ ਵੀ ਵਰਡ ਨਹੀਂ ਹੈਗੇ ਸੀ ਵੀ ਕਿਵੇਂ ਅਸੀਂ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰੀਏ ਵੀ ਸਾਡਾ ਬੱਚਾ ਵੀ ਇਸ लायक ਗੁਰੂ ਸਾਹਿਬ ਜੀ ਨੇ ਸਮਝਿਆ ਕਿਉਂਕਿ ਬੱਚੇ ਹਰੇਕ ਦੇ ਹੁੰਦੇ ਨਹੀਂ ਤੇ ਮਾਪਿਆਂ ਲਈ ਭਾਵੇਂ ਉਹ ਬੱਚਾ ਛੋਟਾ ਆ ਵੱਡਾ ਆ ਆਪਾਂ ਕਹਿੰਨੇ ਵੀ ਸਾਡੇ ਲਈ लाडला ਆ ਜਾਂ ਸਾਡਾ ਮੇਰਾ ਬੱਚਾ ਸਭ ਤੋਂ ਵਧੀਆ ਆ ਸਭ ਤੋਂ ਬੈਸਟ ਕਰਦਾ ਪਰ ਜਦੋਂ ਅਸੀਂ ਉਸ ਕੰਪੀਟੀਸ਼ਨ ਵਿੱਚ ਬੱਚਿਆਂ ਨੂੰ ਦੇਖਿਆ ਦੇਖਣ ਤੋਂ ਬਾਅਦ ਸਾਨੂੰ ਲੱਗਦਾ ਸੀ ਵੀ ਇਹ ਟੀਮ ਆ ਜਿਹੜੀ ਇਹਨੂੰ ਫਰਸਟ ਪ੍ਰਾਈਜ਼ ਮਿਲਣਾ ਚਾਹੀਦਾ ਆ ਇਹ ਟੀਮ ਆ ਇਹਨੂੰ ਸੈਕੰਡ ਪ੍ਰਾਈਜ਼ ਮਿਲਣਾ ਚਾਹੀਦਾ ਜੋ ਕਿ ਸਾਡੇ ਅਕੋਰਡਿੰਗ ਸਾਡੀ ਜਜਮੈਂਟ ਸੀ ਪਰ ਜਿਹੜੇ ਉੱਥੇ ਜੱਜ ਆਏ ਸੀਗੇ ਜੋ ਕੁਆਲੀਫਾਈ ਰਾਉਂਡ ਹੋਇਆ ਉਦੋਂ ਉਹਨਾਂ ਨੇ ਜਿਵੇਂ ਕਹਿ ਲਈਏ ਲੋਕਲ ਜੱਜ ਸਾਹਿਬਾਨ ਸੀਗੇ ਫਾਈਨਲ ਦੇ ਵਿੱਚ ਉਹਨਾਂ ਨੇ ਗੁਰਬਾਣੀ ਗੰਠ ਮੁਕਾਬਲੇ ਵਿੱਚ ਤਕਸੀਰੀ ਅਨੰਦਪੁਰ ਸਾਹਿਬ ਤੋਂ ਤਕਸੀਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਤੋਂ ਗਿਆਨੀ ਰਗਵੀਰ ਸਿੰਘ ਜੀ ਜੋ ਕਿ ਗੁਰਬਾਣੀ ਗੰਠ ਮੁਕਾਬਲੇ ਦੀ ਜੱਜਮੈਂਟ ਕਰਨ ਆਏ ਸੀ ਤੇ ਜਦੋਂ ਉਹਨਾਂ ਨੇ ਬੇਟੀ ਤੋਂ ਗੁਰਬਾਣੀ ਸੁਣੀ ਕਿਉਂਕਿ ਅਸੀਂ ਉਹਨਾਂ ਨੂੰ ਇਸ ਮੁਕਾਬਲੇ ਤੋਂ ਪਹਿਲੇ ਵੀ ਇੱਕ ਵਾਰੀ ਮਿਲ ਚੁੱਕੇ ਸੀ ਉਹਨਾਂ ਨੇ ਬੇਟੀ ਤੋਂ ਕਵਿਤਾ ਅਤੇ ਕੀਰਤਨ ਸਰਵਨ ਕੀਤਾ ਸੀਗਾ ਉਦੋਂ ਵੀ ਉਹਨਾਂ ਨੇ ਬੇਟੀ ਨੂੰ ਅਸ਼ੀਰਵਾਦ ਦਿੱਤਾ ਸੀ ਵੀ ਬੇਟਾ ਗੁਰੂ ਸਾਹਿਬ ਜੀ ਕਿਰਪਾ ਕਰਨਗੇ ਤੁਸੀਂ ਅੱਗੇ ਤੱਕ ਜਾਓਗੇ ਪਰ ਉਹ ਬੋਲ ਉਹਨਾਂ ਨੇ ਲਗਭਗ 2 ਤੋਂ 3 ਸਾਲ ਪਹਿਲੇ ਬੋਲੇ ਸੀਗੇ ਜੋ ਕਿ ਅੱਜ ਸੱਚ ਵੀ ਹੋਏ ਨੇ ਤੇ ਇੱਥੋਂ ਤੱਕ ਪਹੁੰਚਣ ਤੇ ਜਿਹੜਾ ਸਭ ਤੋਂ ਵੱਡਾ ਸਹਿਯੋਗ ਆ ਉਹ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਜਰਨਲ ਪ੍ਰਧਾਨ ਸਰਦਾਰ ਇੰਦਰਪਾਲ ਸਿੰਘ ਜੀ ਦਾ ਹੈ ਕਿਉਂਕਿ ਜੇ ਉਹ ਸਾਨੂੰ ਇਸ ਪਾਸੇ ਨਾਂ ਤੋਰਦੇ ਤਾਂ ਸਾਨੂੰ ਨਹੀਂ ਲੱਗਦਾ ਵੀ ਸਾਡਾ ਬੱਚਾ ਅੱਜ ਇੱਥੇ ਖੜਾ ਹੋਣਾ ਸੀਗਾ ਸੋ ਅਸੀਂ ਤੈਹਦਿਲੋਂ ਸਭ ਤੋਂ ਪਹਿਲੇ ਵੀਰ ਇੰਦਰਪਾਲ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ ਤੇ ਉਮੀਦ ਵੀ ਕਰਦੇ ਹਾਂ ਕਿ ਉਹ ਆਪਣੀ ਬੇਟੀ ਨੂੰ ਇਸੇ ਤਰ੍ਹਾਂ ਹੀ ਅਸ਼ੀਰਵਾਦ ਦਿੰਦੇ ਰਹਿਣ ਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਤੈਹਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਫਿਰੋਜ਼ਪੁਰ ਦਾ ਮਾਨ ਹੈ ਬੇਟੀ ਪਲਕਪ੍ਰੀਤ कौर ਜਿਹੜੀ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਰਾਜ ਪੱਦਰੀ ਗੁਰਬਾਣੀ ਕੰਠ ਮੁਕਾਬਲੇ ਦੇ ਵਿੱਚ ਪੂਰੇ ਸੂਬੇ ਦੇ ਵਿੱਚੋਂ 5000 ਬੱਚਿਆਂ ਦੇ ਵਿੱਚੋਂ ਪਹਿਲਾ ਸਥਾਨ ਲੈ ਕੇ ਆਈ ਹੈ ਤਾਂ ਜਦੋਂ ਬੱਚਾ ਫਿਰੋਜ਼ਪੁਰ ਪਹੁੰਚਿਆ ਤਾਂ ਇਸ ਸੰਸਥਾ ਦੇ ਨਾਲ ਬੱਚਾ ਜੁੜਾ ਹੋਣ ਕਰਕੇ ਤਾਂ ਇਹਨਾਂ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅੱਜ ਇਸ ਬੱਚੇ ਨੂੰ ਸਨਮਾਨਿਤ ਕੀਤਾ ਹੈ ਮੈਂ ਸਮਝਦਾ ਕਿ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਜਿੱਥੇ ਬੱਚਿਆਂ ਦੇ ਵਿੱਚ ਸੋਸ਼ਲ ਮੀਡੀਆ ਤੇ ਹੋਰ ਗਤੀਵਿਧੀਆਂ ਦੀ ਇੱਕ ਬੜੀ ਵੱਡੀ ਦੌੜ ਲੱਗੀ ਹੋ ਉੱਥੇ ਗੁਰਬਾਣੀ ਨਾਲੇ ਬੱਚੇ ਨੇ ਜੁੜ ਕੇ 17 ਬਾਣੀਆਂ ਜਿਹੜੀਆਂ ਨੇ કંਠ ਉਚਾਰਨ ਕੀਤਾ ਤਾਂ ਇਹ ਸਾਡੇ ਦੂਸਰੇ ਨੌਜਵਾਨ ਬੱਚਿਆਂ ਦੇ ਲਈ ਇੱਕ ਬਹੁਤ ਵੱਡਾ ਪ੍ਰੇਰਨਾ ਹੈ ਤੈਂ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਬੱਚੇ ਤੋਂ ਪ੍ਰੇਰਿਤ ਹੋ ਕੇ ਹੋਰ ਬੱਚੇ ਵੀ ਇਸ ਕੰਮ ਨਾਲ ਲੱਗਣਗੇ ਔਰ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਜੋ ਇਹ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਕੇ ਨੈਤਿਕ ਕਦਰਾਂ ਕੀਮਤਾਂ ਨਾਲ ਜੋੜਨ ਦਾ ਉਪਰਾਲਾ ਕਰ ਰਿਹਾ ਹੈ ਉਹ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਬੱਚਾ ਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰਕੇ ਸਮਾਜ ਨੂੰ ਸਹੀ ਰਸਤੇ ਤੇ ਲੈ ਕੇ ਆਣ ਮੈਂ ਆਪਣੇ ਵੱਲੋਂ ਇਸ ਬੇਟੀ ਨੂੰ ਪਲਕਪ੍ਰੀਤ ਨੂੰ ਇਹਨਾਂ ਦੇ ਪੂਰੇ ਪਰਿਵਾਰ ਨੂੰ ਔਰ ਇਹਨਾਂ ਦੀ ਸੰਸਥਾ ਨੂੰ ਜਿਹੜੀ ਹੈ ਮੁਬਾਰਕਬਾਦ ਦਿੰਦਾ ਜਿਹੜਾ ਅੱਜ ਦਾ ਇਹ ਸਮਾਗਮ ਕੀਤਾ ਗਿਆ ਗੁਰਗੋਵਿੰਦ ਸਿੰਘ ਸਟੱਡੀ ਸਰਕਲ ਕੋਪਰਮੋਗਾ ਜੋਂ ਦੀ ਸਮੁੱਚੀ ਟੀਮ ਸਾਡੇ ਜਰਨਲ ਪ੍ਰਧਾਨ ਸਰਦਾਰ ਇੰਦਰਪਾਲ ਸਿੰਘ ਜੀ ਦੀ ਅਗਵਾਈ ਦੇ ਵਿੱਚ ਤੁਸੀਂ ਜਿਹੜਾ ਸਮਾਗਮ ਹੋਇਆ ਸਾਡੀ ਬੇਟੀ ਪਲਕਪ੍ਰੀਤ ਕੌਰ ਜਿਹੜੀ ਕਿ ਗੁਰਬਾਣੀ ਮੁਕਾਬਲਿਆਂ ਦੇ ਵਿੱਚ ਇਕੱਲੀ ਗੁਰਬਾਣੀ ਚ ਨਹੀਂ ਕੀਰਤਨ ਦੇ ਵਿੱਚ ਕਵਿਤਾ ਮੁਕਾਬਲਿਆਂ ਦੇ ਵਿੱਚ ਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਬੇਨਤੀ ਕਰਾਂਗਾ ਜਿੱਤੋ ਅੱਜ ਕੱਲ ਬੱਚੇ ਦੂਰ ਹੁੰਦੇ ਨੇ ਸਿੱਖ ਇਤਿਹਾਸ ਦੇ ਸਵਾਲ ਜਵਾਬ ਮੁਕਾਬਲਿਆਂ ਦੇ ਵਿੱਚ ਜਿੱਥੇ ਇਸ ਬੱਚੀ ਨੇ ਗੁਰਬਾਣੀ ਗੰਠ ਮੁਕਾਬਲੇ ਚ ਇਨਾਮ ਹਾਸਲ ਕੀਤਾ ਉੱਥੇ ਸਿੱਖ ਇਤਿਹਾਸ ਦੇ ਸਵਾਲ ਜਵਾਬ ਮੁਕਾਬਲਿਆਂ ਦੇ ਵਿੱਚ ਵੀ ਇਨਾਮ ਹਾਸਲ ਕੀਤਾ ਹੈ ਤੇ ਉਥੋਂ ਦਾ ਸਰਵੋਤਮ ਇਨਾਮ 5 ਲੱਖ ਰੁਪਏ ਦਾ ਇਨਾਮ ਜਿੱਤ ਕੇ ਇਹ ਸਾਡੇ ਇਸ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਸਾਡੀ ਇਹ ਬੇਟੀ ਪਹੁੰਚੀ ਹੈ ਸੋ ਮੈਂ ਇੱਥੇ ਬੇਨਤੀ ਕਰਾਂਗਾ ਕਿ ਇਹ ਸਭ ਤੋਂ ਵੱਡੀ ਸਾਡੇ ਲਈ ਪ੍ਰੇਰਣਾ ਹੈ ਕਿ ਇਹਨਾਂ ਦੇ ਪਿਤਾ ਜੀ ਜਿਹੜੇ ਗ੍ਰੰਥੀ ਸਹਿਬਾਨ ਨੇ ਸਰਦਾਰ ਸ਼ਿੰਦਰਪਾਲ ਸਿੰਘ ਜੀ ਸੋ ਉਹਨਾਂ ਨੇ ਬਹੁਤ ਘੱਟ ਗ੍ਰੰਥੀ ਮਿਲਦੇ ਨੇ ਜਿਹੜੇ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਗੁਰਬਾਣੀ ਦੇ ਨਾਲ ਜੋੜਦੇ ਨੇ ਇਹਨਾਂ ਨੇ ਆਪਣੇ ਪੂਰੇ ਪਰਿਵਾਰ ਨੂੰ ਸਾਰੇ ਬੱਚਿਆਂ ਨੂੰ ਜੋੜਿਆ ਹੋਇਆ ਹੈ ਬਹੁਤ ਵੱਡੀ ਉਹਨਾਂ ਦੀ ਦੇਣ ਹੈ ਇਹਦੇ ਵਾਸਤੇ ਤੇ ਇਸ ਦੇ ਨਾਲ ਹੀ ਇਸ ਬੇਟੀ ਦੀ ਜਿਹੜੀ ਮਾਤਾ ਹੈ ਸਾਡੀ ਭੈਣ ਹਰਪ੍ਰੀਤ ਕੌਰ ਸੋ ਉਹਦੀ ਮਿਹਨਤ ਨੂੰ ਵੀ ਅਸੀਂ ਸਲਾਮ ਕਰਦੇ ਆ ਉਹਨੇ ਬਹੁਤ ਹੀ ਮਿਹਨਤ ਕਰਕੇ ਇਸ ਬੱਚੀ ਨੂੰ ਇੱਥੋਂ ਤੱਕ ਪਹੁੰਚਾਇਆ ਸੋ ਸਾਡੇ ਲਈ ਅੱਜ ਦੇ ਸਮਾਜ ਦੇ ਨੌਜਵਾਨਾਂ ਦੇ ਲਈ ਬੱਚਿਆਂ ਦੇ ਲਈ ਇਹ ਪੂਰਾ ਪਰਿਵਾਰ ਹੈ ਸਾਡੀ ਬੇਟੀ ਪਲਕਪ੍ਰੀਤ ਕੌਰ ਇਹ ਬਹੁਤ ਵੱਡੀ ਪ੍ਰੇਰਣਾ ਦੀ ਸਰੋਤ ਹੈ ਸਾਨੂੰ ਇਸ ਬੱਚੀ ਤੋਂ ਪ੍ਰੇਰਣਾ ਲੈ ਕੇ ਗੁਰਬਾਣੀ ਦੇ ਨਾਲ ਜੋੜ ਕੇ ਸਿੱਖ ਇਤਿਹਾਸ ਦੇ ਨਾਲ ਜੋੜ ਕੇ ਸਾਨੂੰ ਆਪਣਾ ਜੀਵਨ ਸਤਜਾ ਜੀਵਨ ਜਿਹੜਾ ਗੁਰਬਾਣੀ ਸਾਨੂੰ ਸੇਧ ਦਿੰਦੀ ਹੈ ਇਹੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਜਿਹੜਾ ਮੁੱਖ ਉਦੇਸ਼ ਹੈ ਕਿ ਵਿਦਿਆਰਥੀਆਂ ਦੇ ਵਿੱਚ ਨੈਤਿਕ ਕਦਰਾਂ ਕੀਮਤਾਂ ਦਾ ਪ੍ਰਸਾਰ ਕਰਨਾ ਗੁਰਮਤ ਦੇ ਦਾਇਰੇ ਦੇ ਵਿੱਚ ਸੋ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਉਦੇਸ਼ ਹੈ ਸਰਬੱਤ ਦਾ ਭਲਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਪਹੁੰਚਾਉਣਾ ਸੋ ਉਸ ਵਿਚਾਰਧਾਰਾ ਨੂੰ ਅੱਗੇ ਵਧਾਉਣ ਵਾਸਤੇ ਸਾਡੇ ਬੱਚੇ ਅੱਗੇ ਵੱਧ ਰਹੇ ਨੇ ਸੋ ਮੈਂ ਇਸ ਬੇਟੀ ਪਲਕਪ੍ਰੀਤ ਕੌਰ ਨੂੰ ਗੁਰਗੋਬਿੰਦ ਸਿੰਘ ਸਟੱਡੀ ਸਰਕਲ ਫਰੋਇਪੁਰ ਮੋਗਾ ਜੋਨ ਵੱਲੋਂ ਸੁਮੁੱੱਚੀ ਟੀਮ ਵੱਲੋਂ ਅਸੀਂ ਮੁਬਾਰਕਬਾਦ ਦਿੰਨੇ ਆ ਇਸ ਪੂਰੇ ਪਰਿਵਾਰ ਨੂੰ ਮੈਂ 2012 ਦੇ ਵਿੱਚ ਮੈਨੂੰ ਨੱਥੂਵਾਲੇ ਪਿੰਡ ਦੀਆਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਦੀ ਸੇਵਾ ਬਖਸ਼ੀ ਸੀ ਮੈਂ ਬਹੁਤ ਹੀ ਧੰਨਵਾਦ ਕਰਦਾ ਪਿੰਡ ਨੱਥੂਵਾਲੇ ਦੇ ਸੰਗਤਾਂ ਦਾ ਜਿਨ੍ਹਾਂ ਨੇ ਅੱਜ ਤੱਕ ਮੇਰੇ ਨਾਲ ਖੜਕੇ ਇਹ ਸੇਵਾ ਸਾਰੀ ਨਿਭਾਉਂਦੇ ਰਹੇ ਹਨ 2018 ਦੇ ਵਿੱਚ ਇਸ ਬੱਚੀ ਦਾ ਜਿਹੜਾ ਕੰਪੀਟੀਸ਼ਨ ਹੋਇਆ ਸੀਗਾ ਪਿੰਡ ਉਪਣੀ ਵਾਲੇ ਉੱਥੇ ਬੱਚੀ ਨੇ ਪੰਜ ਪਿਆਰਾਂ ਦੇ ਨਾਮ ਬੋਲ ਮੰਤਰ ਸੁਣਾਇਆ ਸੀਗਾ ਤੇ ਉਸ ਨੂੰ ਵੇਖ ਕੇ ਸਾਡੇ ਸਤਿਕਾਰਯੋਗ ਸਰਦਾਰ ਇੰਦਰਪਾਲ ਸਿੰਘ ਇਹਨਾਂ ਨੇ ਸਾਨੂੰ ਗਾਈਡ ਕੀਤਾ ਤੇ ਇਹਨਾਂ ਨੇ ਵੇਖਿਆ ਵੀ ਚਲੋ ਇਸ ਬੱਚੇ ਪਰਿਵਾਰ ਦੇ ਵਿੱਚ ਕੁਝ ਹੈਗਾ ਇਹਨਾਂ ਨੇ ਸਾਨੂੰ ਗਾਈਡ ਕੀਤਾ ਤੇ ਸਾਨੂੰ ਕਿਹਾ ਵੀ ਤੁਸੀਂ ਇਹ ਬੱਚੀ ਦੇ ਵਿੱਚ ਕੁਝ ਹੈਗਾ ਤੁਸੀਂ ਇਸ ਬੱਚੀ ਨੂੰ ਅੱਗੇ ਤੋਰੋ ਅਸੀਂ ਇਹਨਾਂ ਦੀ ਪ੍ਰੇਰਣਾ ਦੇ ਨਾਲ ਸਾਰੇ ਵੀਰਾਂ ਦਾ ਤਾਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਅੱਜ ਤੱਕ ਇਸ ਮੁਕਾਮ ਦੇ ਉੱਤੇ ਪਹੁੰਚਾਇਆ ਹੈ ਸਾਡੀ ਬੱਚੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਜਦੋਂ ਬੱਚੇ ਘਰੋਂ ਜਾਂਦੇ ਹਨ ਅਸੀਂ ਇਹਨਾਂ ਨੂੰ ਸਮਝਾ ਕੇ ਭੇਜਦੇ ਹਾਂ ਵੀ ਬੱਚੇ ਆਪਾਂ ਜਿੱਤਣ ਨਹੀਂ ਚੱਲੇ ਆਪਾਂ ਸਿੱਖਣ ਚੱਲੇ ਦੂਸਰੀ ਅਰਦਾਸ ਬੇਨਤੀ ਅਸੀਂ ਇਹ ਕਹਿੰਦੇ ਆ ਵੀ ਜਦੋਂ ਵੀ ਸਟੇਜ ਤੇ ਚੜ੍ਹਨਾ ਤੇ ਗੁਰੂ ਸਾਹਿਬ ਨੂੰ ਇਹ ਕਹਿਣਾ ਆਪਾਂ ਅਪਰਦਾਸ ਕਰਨੀ ਨਾ ਗੁਰੂ ਸਾਹਿਬ ਨੇ ਇਹ ਕਹਿਣਾ ਆ ਆਪਾਂ ਵੀ ਗੁਰੂ ਸਾਹਿਬ ਜੀ ਸਾਨੂੰ ਕੁਝ ਨਹੀਂ ਆਉਂਦਾ ਜੇ ਆਪਾਂ ਕਹਾਂਗੇ ਨਾ ਸਾਨੂੰ ਕੁਝ ਆਉਂਦਾ ਫਿਰ ਹੋ ਸਕਦਾ ਵੀ ਬੱਚਾ ਨਾ ਜਿੱਤ ਸਕੇ ਇਹ ਗੁਰੂ ਸਾਹਿਬ ਦੇ ਚੰਨ ਅਰਦਾਸ ਕਰਨੇ ਮਾਰੇ ਵੀ ਸਾਨੂੰ ਕੁਝ ਨਹੀਂ ਆਉਂਦਾ ਜੋ ਤੁਸੀਂ ਬੁਲਾਓਗੇ ਉਹੀ ਬੋਲਣਾ ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੇ ਬੱਚੀ 5 ਲੱਖ ਦਾ ਨਾਮ ਜਿੱਤ ਕੇ ਲੈ ਕੇ ਆਈ ਹੈ ਤੇ ਅਸੀਂ ਸਾਰੀ ਟੀਮ ਦਾ ਸਾਰੀ ਸੰਸਥਾ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਖੜ ਕੇ ਅੱਜ ਸਾਡੀ ਬੱਚੀ ਨੂੰ ਇਸ ਮਕਾਮ 'ਤੇ ਪਹੁੰਚਾਇਆ ਹੈ ਵੈਸੇ ਮੇਰਾ ਪਿਛਲਾ ਪਿੰਡ ਪਿੰਡ ਹੱਕੇ ਵਾਲਾ ਪਿੱਛੇ ਵਾਲਾ ਹੈ 2012 ਦੇ ਵਿੱਚ ਮੈਨੂੰ ਸੇਵਾ ਮਿਲੀ ਸੀ ਨੱਥੂ ਵਾਲੇ ਪਿੰਡ ਦੀਆਂ ਸਾਰੀਆਂ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ